ਗਲਤ ਰਸਤਾ ਦੇਖੋ, 45-45 ਲੱਖ ਰੁਪਈਆ ਲਾ ਕੇ ਯਾਰ ਕਿੰਨਾ ਘਰਦਿਆਂ ਦਾ ਨੁਕਸਾਨ ਹੋਇਆ, ਕਰਜ਼ਾ ਚੁੱਕਿਆ, ਕਈ ਕੁਝ ਤੁਸੀਂ ਕੀਤਾ, ਠੀਕ ਹੈ ਕਿ ਨਹੀਂ ਗੱਲ? ਇੱਥੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਬਣਾਈਆਂ, ਪਰ ਆਪਾਂ ਕਾਹਲੇ ਪੈ ਜਾਂਦੇ ਹਾਂ ਥੋੜ੍ਹੇ ਵੀ ਜਲਦੀ ਬਾਹਰਲੇ ਦੇਸ਼ਾਂ 'ਚ ਪਤਾ ਨਹੀਂ ਅਜੇ ਤੁਸੀਂ ਤਾਂ ਗਏ ਨਹੀਂ ਉੱਥੇ ਬਾਹਰ। ਮੈਂ ਵੀ ਅਮਰੀਕਾ ਰਿਹਾ, ਦਿਹਾੜੀ ਲਾਉਂਦਾ ਰਿਹਾ ਮੈਂ ਵੀ ਪੈਟਰੋਲ ਪੰਪ ਤੇ। ਤੇ ਉੱਥੇ ਮਿਹਨਤ ਤੇ ਤੁਹਾਨੂੰ ਪਤਾ ਉੱਥੇ ਬਹੁਤ ਕਰਨੀ ਪੈਂਦੀ ਹੈ, ਬੜੀ ਸਖਤ ਮਿਹਨਤ ਹੈ। ਪਰ ਆਪਣੇ ਦਿਮਾਗ 'ਚ ਇੱਕ ਗੱਲ ਬਹਿ ਗਈ ਕਿ ਸ਼ਾਇਦ ਬਹੁਤ ਜਲਦੀ ਪੈਸੇ ਬਣ ਜਾਂਦੇ ਉੱਥੇ, ਇੱਦਾਂ ਦੀ ਕੋਈ ਗੱਲ ਨਹੀਂ। ਪਰ ਤੁਸੀਂ ਬੜੇ ਕਰਮਾਂ ਵਾਲੇ ਹੋ, ਤੁਸੀਂ ਫੇਰ ਵੀ ਡਿਪੋਰਟ ਹੋ ਕੇ ਵਾਪਸ ਘਰ ਚੱਲੇ ਹੋ। ਮੈਨੂੰ ਪਤਾ ਵੀ ਉੱਥੋਂ ਦੀਆਂ ਜੇਲ੍ਹਾਂ ਦਾ ਕਿੰਨਾ ਨਰਕ ਹੈ, ਸਮਝ ਲਓ ਬੰਦਾ ਨਰਕ 'ਚ ਗਿਆ ਇੱਕ ਤਰ੍ਹਾਂ ਦਾ। ਸੋ ਤੁਸੀਂ ਮਤਲਬ ਜਿਹੜਾ ਕੋਈ ਨਹੀਂ, ਤੁਹਾਡੇ ਨਾਲ ਆ ਅਸੀਂ ਜਿੰਨੇ ਜੋਗੇ ਆ। ਕੋਈ ਵੀ ਜਿਹੜਾ ਤੁਸੀਂ ਪੋਜ਼ਿਟਿਵ ਸੋਚੋ, ਕੋਈ ਨਹੀਂ, ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ, ਸਮਝ ਲਓ ਵੀ ਇਹ ਦੁਬਾਰਾ ਇੱਕ ਵਾਰ ਫਿਰ ਇੰਡੀਆ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ। ਤੁਹਾਨੂੰ ਸਭ ਨੂੰ ਪਤਾ ਕਿ 104 ਭਾਰਤੀ ਜਿਹੜੇ ਅਮਰੀਕਾ ਨੇ ਡਿਪੋਰਟ ਕੀਤੇ ਆ, ਉਹ ਅੰਮ੍ਰਿਤਸਰ ਏਅਰਪੋਰਟ ਤੇ ਆਏ, ਜਿਹਦੇ ਵਿੱਚ ਆਪਣੇ ਪੰਜਾਬੀ 30 ਦੇ ਕਰੀਬ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹੜੇ। ਪਹਿਲੀ ਗੱਲ ਤੇ ਇਹ ਹੈ ਕਿ ਸਾਰੇ ਤੰਦਰੁਸਤ ਨੇ, ਸਾਰੇ ਠੀਕ ਠਾਕ ਨੇ, ਵਧੀਆ ਨੇ। ਜਿਹੜੀ ਚਿੰਤਾ ਦੀ ਗੱਲ ਹੁੰਦੀ ਹੈ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ, ਕੁਛ ਨਾ ਹੋਵੇ, ਉਹ ਲਗਭਗ ਸਭ ਠੀਕ ਨੇ। ਉਹ ਤਾਂ ਠੀਕ ਹੈ, ਲੰਬਾ ਸਫ਼ਰ ਸੀਗਾ, ਥੱਕੇ ਆ, ਪਰ ਉਹ ਠੀਕ ਨੇ। ਜਲਦੀ ਸਾਰੇ ਜਾਣੇ, ਉਹਨਾਂ ਦਾ ਪੇਪਰ ਵਰਕ ਹੋ ਰਿਹਾ। ਪਹਿਲੇ ਬੈਚ ਦੇ ਵਿੱਚ ਪੰਜਾਬੀਆਂ ਦਾ ਮਤਲਬ ਜਿਹੜਾ ਉਹ ਪੇਪਰ ਵਰਕ ਕੀਤਾ ਇਮੀਗ੍ਰੇਸ਼ਨ ਨੇ, ਉਹ ਤੋਂ ਬਾਅਦ ਹੁਣ ਦੂਜਾ ਹਰਿਆਣਾ, ਗੁਜਰਾਤ ਵਗੈਰਾ ਹੋਊਗਾ। ਸੋ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ ਹੈ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਰ, ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਡੈਪੂਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕ ਰਹੀ ਹੈ, ਉਹ ਇਹਦੀ ਢਾਲ ਬਣਨ, ਆਪਣੇ ਭਾਰਤੀਆਂ ਦੀ ਬਾਂਹ ਫੜਨ, ਭਾਰਤੀਆਂ ਦੀ ਬਾਂਹ ਫੜਨ ਅਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੋਲੂਸ਼ਨ ਕਰਨ। ਮਤਲਬ ਤੁਹਾਡੀ ਹਰ ਪੱਖੋਂ ਮਦਦ ਕਰਾਂਗੇ, ਠੀਕ ਹੈ ਕਿ ਨਹੀਂ? ਪਰ ਇਹ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਹੋ ਕਿ ਯਾਰ ਇੱਦਾਂ ਗੈਰ ਕਾਨੂੰਨੀ ਢੰਗ ਨਾਲ, ਇਹ ਗਲਤ ਰਸਤਾ ਦੇਖੋ, 45-45 ਲੱਖ ਰੁਪਈਆ ਲਾ ਕੇ ਯਾਰ ਕਿੰਨਾ ਘਰਦਿਆਂ ਦਾ ਨੁਕਸਾਨ ਹੋਇਆ, ਕਰਜ਼ਾ ਚੁੱਕਿਆ, ਕਈ ਕੁਝ ਤੁਸੀਂ ਕੀਤਾ, ਠੀਕ ਹੈ ਕਿ ਨਹੀਂ ਗੱਲ? ਇੱਥੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਬਣਾਈਆਂ, ਪਰ ਆਪਾਂ ਕਾਹਲੇ ਪੈ ਜਾਂਦੇ ਹਾਂ ਥੋੜ੍ਹੇ ਵੀ ਜਲਦੀ ਬਾਹਰਲੇ ਦੇਸ਼ਾਂ 'ਚ ਪਤਾ ਨਹੀਂ ਅਜੇ ਤੁਸੀਂ ਤਾਂ ਗਏ ਨਹੀਂ ਉੱਥੇ ਬਾਹਰ। ਮੈਂ ਵੀ ਅਮਰੀਕਾ ਰਿਹਾ, ਦਿਹਾੜੀ ਲਾਉਂਦਾ ਰਿਹਾ ਮੈਂ ਵੀ ਪੈਟਰੋਲ ਪੰਪ ਤੇ। ਤੇ ਉੱਥੇ ਮਿਹਨਤ ਤੇ ਤੁਹਾਨੂੰ ਪਤਾ ਉੱਥੇ ਬਹੁਤ ਕਰਨੀ ਪੈਂਦੀ ਹੈ, ਬੜੀ ਸਖਤ ਮਿਹਨਤ ਹੈ।
ਪਰ ਆਪਣੇ ਦਿਮਾਗ 'ਚ ਇੱਕ ਗੱਲ ਬਹਿ ਗਈ ਕਿ ਸ਼ਾਇਦ ਬਹੁਤ ਜਲਦੀ ਪੈਸੇ ਬਣ ਜਾਂਦੇ ਉੱਥੇ, ਇਦਾਂ ਦੀ ਕੋਈ ਗੱਲ ਨਹੀਂ। ਪਰ ਤੁਸੀਂ ਬੜੇ ਕਰਮਾਂ ਵਾਲੇ ਹੋ, ਤੁਸੀਂ ਫੇਰ ਵੀ ਡਿਪੋਰਟ ਹੋ ਕੇ ਵਾਪਸ ਘਰ ਚਲੇ ਚੱਲੇ ਹੋ। ਮੈਨੂੰ ਪਤਾ ਵੀ ਉੱਥੋਂ ਦੀਆਂ ਜੇਲ੍ਹਾਂ ਦਾ ਕਿੰਨਾ ਨਰਕ ਹੈ, ਸਮਝ ਲਓ ਬੰਦਾ ਨਰਕ 'ਚ ਗਿਆ ਇੱਕ ਤਰ੍ਹਾਂ ਦਾ। ਸੋ ਤੁਸੀਂ ਮਤਲਬ ਜਿਹੜਾ ਕੋਈ ਨਹੀਂ, ਤੁਹਾਡੇ ਨਾਲ ਆ ਅਸੀਂ ਜਿੰਨੇ ਜੋਗੇ ਆ। ਕੋਈ ਵੀ ਜਿਹੜਾ ਤੁਸੀਂ ਪੋਜ਼ਿਟਿਵ ਸੋਚੋ, ਕੋਈ ਨਹੀਂ, ਜ਼ਿੰਦਗੀ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ। ਸਮਝ ਲਓ ਕਿ ਇਹ ਦੁਬਾਰਾ ਇੱਕ ਵਾਰ ਫਿਰ ਇੰਡੀਆ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ, ਭੁੱਲ ਕੇ ਦੁਬਾਰਾ ਫਿਰ ਤੁਰਨਾ ਆਪਾਂ ਵੀ ਨਵੇਂ ਸਿਰੇ ਤੋਂ, ਆਪਾਂ ਇੱਥੇ ਹੀ ਸੈੱਟ ਹੋਵਾਂਗੇ।
ਸਹੀ ਹੈ। ਸਰ ਜੀ, ਆਪਣਾ ਤੁਸੀਂ ਨਾ ਨੰਬਰ ਦਿਓ ਸਾਨੂੰ।
ਕੋਈ ਨਹੀਂ।
ਤੇ ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ।
ਨਹੀਂ ਨਹੀਂ, ਕੋਈ ਮੈਂ ਤਾਂ ਬੜੇ ਚਿਰ ਦਾ ਬੈਠਾ, ਉਹ ਅੰਦਰ ਇਹਨਾਂ ਦਾ ਸਿਸਟਮ
ਤੇ ਅਸੀਂ ਜ਼ਿੰਦਗੀ 'ਚ ਜਾਣੀ ਕਿ ਪਹਿਲੀ ਵਾਰੀ ਤੁਹਾਨੂੰ ਮਿਲੇ ਆ।
ਹਾਂ।
ਪਤਾ ਨਹੀਂ ਇਸੇ ਬਹਾਨੇ ਮਿਲਣਾ ਸੀ।
ਨਹੀਂ ਨਹੀਂ।
ਹਨਾ, ਤੇ ਬਸ ਇੱਕ ਰਿਕੁਐਸਟ ਹੈ ਸਾਡੀ ਕਿ ਜਿਹੜੇ ਨਾ ਹਸਪੀਟਲ ਆ ਨਾ, ਉਹਨਾਂ ਵਿੱਚ ਨਾ ਜਾਣੀ ਕਿ ਗਰੀਬ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ ਇਲਾਜ ਕਰਾਉਂਦੇ ਸਮੇਂ।
ਨਹੀਂ ਨਹੀਂ, ਕੋਈ ਨਹੀਂ।
ਠੀਕ ਹੈ ਜੀ।
ਕੋਈ ਗੱਲ।
ਕਿਉਂਕਿ ਤਗੜਾ ਬੰਦਾ ਤਾਂ ਪੈਸੇ ਲਾ ਕੇ ਇਲਾਜ ਕਰਾ ਲੈਂਦਾ ਬੜੇ ਹਸਪੀਟਲ ਦੇ ਵਿੱਚ।
ਹਾਂ ਹਾਂ ਹਾਂ।
ਗਰੀਬ ਬੰਦਾ ਇਲਾਜ ਦੇਖੋ ਹਸਪੀਟਲ ਵੀ ਨਹੀਂ ਲਿਆਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਹਨਾ। ਬਸ ਇਹ ਤੇ ਇੱਕ ਇਹ ਹੋ ਗਈ ਆਪਣੀ। ਤੇ ਜਿੱਦਾਂ ਕਿ ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਡਾਕਟਰਾਂ ਲਈ ਉਹਨਾਂ ਕੋਰਸ ਕਰਨੇ ਪੈਂਦੇ, ਬਹੁਤ ਪੈਸਾ ਲੱਗਦਾ। ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਉਹ ਕੋਰਸ ਨਹੀਂ ਕਰ ਸਕਦੇ, ਹਨਾ। ਤੇ ਇਦਾਂ ਦੇ ਉਪਰਾਲੇ ਬਹੁਤ ਜੇ ਕਰਦੇ ਤਾਂ ਬਹੁਤ ਮਿਹਰਬਾਨੀ, ਯਾਨੀ ਕਿ ਕੋਈ ਗਰੀਬ ਬੰਦਾ ਕੋਈ ਕਰ ਸਕੇ, ਹਨਾ, ਤੇ ਕੋਈ ਦਿੱਕਤ ਨਾ ਆਵੇ। ਸਾਡੇ ਦੇਸ਼ ਦੇ ਵਿੱਚ ਜੇ ਡਾਕਟਰ ਇੰਨੇ ਕੁਆਲਿਟੀ ਦੇ ਬਣ ਕੇ ਸਾਡੇ ਬਾਹਰਲੇ ਬੰਦੇ ਮੰਗਣ ਵੀ ਸਾਨੂੰ ਇੰਡੀਆ ਦੇ ਡਾਕਟਰ ਚਾਹੀਦੇ ਆ।
ਬਿਲਕੁਲ।
ਸਾਡੀ ਐਜੂਕੇਸ਼ਨ।
ਨਹੀਂ, ਆਲਰੇਡੀ ਤੁਸੀਂ ਇਹਦੇ ਦੇਖੋ, ਤੁਸੀਂ ਗਏ ਨਹੀਂ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ 50% ਡਾਕਟਰ ਜਿਹੜੇ ਇੰਡੀਅਨ ਨੇ, ਆਪਣੇ ਮੁੰਡੇ ਪੰਜਾਬੀ ਬਹੁਤ ਨੇ ਉੱਥੇ।
ਨਹੀਂ ਨਹੀਂ, ਬਹੁਤ ਵਧੀਆ।
ਪੰਜਾਬੀ, ਕੇਰਲਾ ਵਾਲੇ, ਗੁਜਰਾਤ ਵਾਲੇ, ਆਪਣੇ ਪੰਜਾਬੀ ਬਹੁਤ ਬੜੇ ਬੜੇ ਡਾਕਟਰ, ਹਾਰਟ ਦੇ ਸਰਜਨ ਨੇ, ਅੱਖਾਂ ਦੇ ਸਰਜਨ ਨੇ, ਇੰਟਰਨਲ ਮੈਡੀਸਨ ਦੇ ਡਾਕਟਰ ਨੇ, ਬਹੁਤ ਟੌਪ ਦੇ ਡਾਕਟਰ ਨੇ।
ਤੇ ਉਹ ਇੱਕ ਨਾ ਕੁੜੀ ਸੀ, ਉਹ ਵਿਚਾਰੀ ਜਦੋਂ ਪੜ੍ਹੀ ਹੋਈ ਸੀਗੀ, ਉਹ ਚਾਹੁੰਦੀ ਸੀਗੀ ਵੀ ਮੈਂ ਚਲੋ ਬਣਾ ਨਾ, ਪਰ ਘਰ ਦੇ ਪੈਸੇ ਨਹੀਂ ਹੋਣ ਕਰਕੇ ਚਲੋ ਉਹਦਾ ਚਲੋ ਰਿਸ਼ਤਾ ਹੋ ਗਿਆ, ਵਿਆਹ ਚਲੋ ਹੋ ਗਿਆ, ਬਾਹਰ ਚਲ ਗਈ। ਪਰ ਉਹ ਤੇ ਦਿਲ ਨੂੰ ਦੁੱਖ ਲੱਗਦਾ ਵੀ ਸਾਡੇ ਜੋ ਦੇਸ਼ ਦੇ ਬੱਚੇ ਆ, ਉਹਨਾਂ ਨੂੰ ਰੋਜ਼ਗਾਰ ਵਧੀਆ ਮਿਲ ਜਵੇ।
ਨਹੀਂ, ਨਹੀਂ।
ਚਾਹੇ ਬੰਦਾ ਅੱਠ ਪੜ੍ਹਿਆ ਆ, ਉਹਨੂੰ ਦੂਜੇ ਇਹ ਆਪਣੀਆਂ ਜਿਹੜੀਆਂ ਨਹਿਰਾਂ ਆ, ਨਹਿਰਾਂ ਨਾਲ ਘਾਹ ਹੁੰਦਾ ਆ ਜਦ ਜੋ ਉਹਨਾਂ ਨੂੰ ਉਦਾਂ ਦੇ ਕੰਮ ਲਾ ਦਿਓ, ਕੋਈ ਜੋ ਕੰਮ ਤਾਂ ਮਿਲੇ ਨਾ।
ਨਹੀਂ ਨਹੀਂ, ਬਿਲਕੁਲ।
ਹਨਾ।
ਨਾ ਨਾ, ਬਿਲਕੁਲ, ਥੋੜਾ ਆਪਾਂ
ਜਾਣੀ ਕਿ ਸਾਨੂੰ ਬਹੁਤ ਖੁਸ਼ੀ ਆ, ਜਾਣੀ ਕਿ ਭਗਵੰਤ ਮਾਨ ਤੇ ਤੁਹਾਡੇ ਤੇ ਵੀ ਬਹੁਤ ਸਾਨੂੰ ਮਾਣ ਆ।
ਆਪਾਂ ਤੇ ਤੁਹਾਡੇ ਨਾਲ ਆ।
ਇਹ ਚੀਜ਼ਾਂ ਹਨਾ।
ਤੁਹਾਡੇ ਕੋਲ ਹੈ ਨਹੀਂ, ਪੈਨ ਨਹੀਂ ਹੈਗਾ ਇੱਕ ਬੇਟਾ, ਉਹਦੇ ਤੇ ਪੈਨ ਦੇ ਲਿਖ ਕੇ ਦੇ, ਇੱਕ ਪੈਨ, ਪੇਪਰ ਦਿਓ, ਨੰਬਰ ਲਿਖ ਕੇ ਦਿਓ, 828486 ਵਾਲਾ ਨੰਬਰ ਜਿਹੜਾ ਨਾ ਉਹ ਲਿਖ ਕੇ ਦਿਓ। ਇੱਥੋਂ ਪੇਪਰ ਹੋਣਾ ਕੋਈ।
ਮੇਰਾ ਨੰਬਰ ਤੁਸੀਂ ਨੋਟ ਕਰੋ, ਆਪਾਂ ਫਿਰ ਮਿਲਾਂਗੇ। ਅੱਜ ਤੇ ਤੁਸੀਂ ਸੁੱਖੀ ਸਾਂਦੀ ਹੁਣ ਘਰ ਜਾਓ। ਔਰ ਮੈਂ ਖੁਸ਼ ਜੇ ਕਿ ਤੁਸੀਂ ਤੰਦਰੁਸਤ ਵਾਪਸ ਆ ਗਏ।
ਹਾਂਜੀ।
ਪਹਿਲਾਂ ਬੰਦੇ ਦੀ ਜ਼ਿੰਦਗੀ ਆ, ਘਾਟੇ ਤੇ ਪੈ ਗਏ, ਪਤਾ ਚਲੋ ਕੋਈ ਨਹੀਂ, ਘਾਟੇ ਤੇ ਬਾਕੀ ਆਪਾਂ ਪੂਰੇ ਕਰ ਲਾਂਗੇ ਜੇ ਆਪਣੀ ਜ਼ਿੰਦਗੀ ਰਹੂਗੀ ਤੇ। ਤੇ ਜੇ ਆਪਣੀ
ਜ਼ਿੰਦਗੀ ਦਾ ਭਰੋਸਾ ਨਹੀਂ ਹੈਗਾ, ਮਾਲਕ ਨੇ ਚਾਹਿਆ ਤਾਂ ਉਹ ਪੂਰੀ ਕਰ ਦੇਣੀ ਛੇਤੀ ਨਾਲ।
ਕੋਈ ਗੱਲ ਨਹੀਂ, ਹੋ ਜਾਂਦਾ। ਏਦਾਂ ਜ਼ਿੰਦਗੀ 'ਚ ਡਿੱਗ ਡਿੱਗ ਜਵਾਨ ਹੋਈਦਾ, ਦਿਲ ਨਹੀਂ ਛੱਡਣਾ।
ਦਿਲ ਨਹੀਂ ਛੱਡੀਦਾ।
ਦਿਲ ਨਹੀਂ ਛੱਡਣਾ, ਨੈਗੇਟਿਵ ਨਹੀਂ ਸੋਚਣਾ, ਹਮੇਸ਼ਾ ਪੋਜ਼ਿਟਿਵ ਰਹਿਣਾ। ਕੋਈ ਗੱਲ ਨਹੀਂ, ਬੜਾ ਬੜਾ ਨੁਕਸਾਨ ਹੋ ਜਾਂਦਾ ਬੰਦੇ ਦਾ ਜ਼ਿੰਦਗੀ ਦੇ ਵਿੱਚ। ਇਹ ਵੀ ਤੁਸੀਂ ਸਮਝ ਲਓ ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਹੀ ਹੋ ਗਿਆ।
ਬਿਲਕੁਲ, ਬਿਲਕੁਲ।
ਇਹ ਬਹੁਤ ਵੱਡਾ ਤਜਰਬਾ ਹੋਇਆ ਤੁਹਾਨੂੰ। ਕਿੰਨੀਆਂ ਚੀਜ਼ਾਂ ਤੁਸੀਂ ਸੋਚੋ ਬਹਿ ਕੇ, ਸਬਕ ਤੁਹਾਨੂੰ ਮਿਲੂਗਾ ਕਿ ਯਾਰ ਇਹ ਮਤਲਬ ਜੇ ਏਦਾਂ ਕਰੀਏ ਤਾਂ ਏਦਾਂ ਹੋ ਜਾਂਦਾ। ਸਮਝੇ ਕਿ ਨਹੀਂ ਗੱਲ? ਇੱਦਾਂ ਦੇ ਬੇਟਾ, ਇਹਨਾਂ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਜੀ।
ਹਾਂ, ਹੋਰ ਵੀ ਜਿੰਨੇ ਨੰਬਰ ਲੈਣਾ ਲੈ ਲਓ ਤੁਸੀਂ, ਕੋਈ ਨਹੀਂ, ਉਹਦਾ ਮੇਰਾ ਫੇਸਬੁੱਕ ਤੇ ਵੀ ਹੈਗਾ। ਹਾਂ, ਜਦੋਂ ਵੀ ਤੁਹਾਨੂੰ ਕੋਈ
ਵੇਲੇ ਸਰ ਜੀ ਕਰਦੇ ਚੱਕਦੇ ਨਹੀਂ ਹੈਗੇ।
ਨਹੀਂ ਨਹੀਂ, ਚੱਕਦੇ ਕੋਈ ਨਹੀਂ, ਮੇਰੇ ਕੋਲ ਹੁੰਦਾ। ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਇੱਥੇ WhatsApp ਵੀ ਹੈ। ਮੰਨ ਲਓ ਅਸੀਂ ਕਦੀ ਮੀਟਿੰਗ 'ਚ ਆ, ਹਾਂਜੀ। ਇੱਥੇ WhatsApp ਹੈ, ਤੁਸੀਂ WhatsApp ਦੇ ਉੱਤੇ ਮੈਸੇਜ ਲਿਖ ਦਿਓ।
ਅੱਛਾ ਜੀ।
ਹਾਂ, ਰੋਜ਼ ਚੈੱਕ ਕਰਦੇ।
ਵਿੱਤਮਨ, ਆਪਣਾ ਵਿੱਤਮਨ ਦੇ ਹਰਪਾਲ ਚੀਮਾ ਸਾਹਿਬ ਹੈਗਾ ਨਾ, ਉਹਦੇ ਨਾਲ ਇਹ ਸੀਗਾ ਆਪਣਾ ਪੀਏ, ਉਹ ਅੱਗੇ ਫੋਨ ਚੱਕਦੇ ਨਹੀਂ ਹੁੰਦੇ ਸੀ।
ਹਾਂਜੀ, ਹਾਂਜੀ। ਹਾਂ ਹਾਂ ਹਾਂ। ਨਹੀਂ ਨਹੀਂ, ਮੇਰਾ ਤਾਂ ਮਹਿਕਮਾ ਇੰਨਾ ਦਾ ਹੀ ਆਂਦਾ, ਮੈਂ ਤਾਂ ਰਾਤ ਵੀ ਸਾਰੀ ਰਾਤ ਲੱਗਾ ਰਹਿੰਦਾ।
ਅੱਛਾ, ਫਿਰ
ਹਾਂ, ਮੈਨੂੰ ਤੇ ਅੱਧੀ ਅੱਧੀ ਰਾਤ ਫੋਨ ਆਉਂਦੇ ਰਹਿੰਦੇ ਬਾਹਰੋਂ, ਕਿਸੇ ਦਾ ਇੰਗਲੈਂਡ ਚੋਂ, ਕੈਨੇਡਾ ਚੋਂ, ਅਮਰੀਕਾ ਦਾ। ਠੀਕ ਹੈ? ਹਾਂ, ਨਹੀਂ, ਦੂਜੇ ਆਉਣੇ ਆ ਸਰ ਜੀ। ਅੱਜ ਅਸੀਂ ਇਸ ਵੇਲੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ,
ਜੀ, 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 ਹਾਂਜੀ। ਮਾਈਕ ਥੱਲੇ ਕਰੋ, ਮਾਈਕ ਥੱਲੇ ਕਰੋ ਮਾੜੀ ਜਿਹੀ।
ਤੁਹਾਨੂੰ ਸਭ ਨੂੰ ਪਤਾ ਕਿ 104 ਭਾਰਤੀ ਜਿਹੜੇ ਅਮਰੀਕਾ ਨੇ ਡਿਪੋਰਟ ਕੀਤੇ ਆ, ਉਹ ਅੰਮ੍ਰਿਤਸਰ ਏਅਰਪੋਰਟ ਤੇ ਆਏ, ਜਿਹਦੇ ਵਿੱਚ ਆਪਣੇ ਪੰਜਾਬੀ 30 ਦੇ ਕਰੀਬ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹੜੇ ਉਹਦੇ ਵਿੱਚ ਵਾਪਸ ਡਿਪੋਰਟ ਆਏ ਆ। ਪਹਿਲੀ ਗੱਲ ਤੇ ਇਹ ਹੈ ਕਿ ਸਾਰੇ ਤੰਦਰੁਸਤ ਨੇ, ਸਾਰੇ ਠੀਕ ਠਾਕ ਨੇ, ਵਧੀਆ ਨੇ। ਜਿਹੜੀ ਚਿੰਤਾ ਦੀ ਗੱਲ ਹੁੰਦੀ ਹੈ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ, ਕੁਛ ਨਾ ਹੋਵੇ, ਉਹ ਲਗਭਗ ਸਭ ਠੀਕ ਨੇ। ਉੱਦਾਂ ਠੀਕ ਹੈ, ਲੰਬਾ ਸਫ਼ਰ ਸੀਗਾ, ਥੱਕੇ ਆ, ਪਰ ਉਹ ਠੀਕ ਨੇ। ਜਲਦੀ ਸਾਰੇ ਜਾਣੇ, ਉਹਨਾਂ ਦਾ ਪੇਪਰ ਵਰਕ ਹੋ ਰਿਹਾ। ਪਹਿਲੇ ਬੈਚ ਦੇ ਵਿੱਚ ਪੰਜਾਬੀਆਂ ਦਾ ਮਤਲਬ ਜਿਹੜਾ ਉਹ ਪੇਪਰ ਵਰਕ ਕੀਤਾ ਇਮੀਗ੍ਰੇਸ਼ਨ ਨੇ, ਉਹ ਤੋਂ ਬਾਅਦ ਹੁਣ ਦੂਜਾ ਹਰਿਆਣਾ, ਗੁਜਰਾਤ ਵਗੈਰਾ ਹੋਊਗਾ। ਸੋ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ ਹੈ। ਇਹ ਦੋ ਦੇਸ਼ਾਂ ਦਾ ਮੁੱਦਾ, ਇੰਟਰਨੈਸ਼ਨਲ ਮੁੱਦਾ, ਅਮਰੀਕਾ ਦਾ ਤੇ ਇੰਡੀਆ ਦਾ।
ਅਰੇ ਕੁਝ ਸੁਣਨ ਦੋ।
ਇਸ ਕਰਕੇ ਇਸ ਮੁੱਦੇ ਵਿੱਚ ਜਿਹੜੀਆਂ ਸਾਡੀਆਂ ਸਟੇਟ ਗਵਰਨਮੈਂਟਾਂ, ਜਿੱਦਾਂ ਅੱਜ ਵੀ ਹਰਿਆਣੇ ਦੇ, ਗੁਜਰਾਤ ਦੇ, ਮਹਾਰਾਸ਼ਟਰ ਦੇ, ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ, ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਹੈ, ਮੇਰੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਹੈ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ, ਟਰੰਪ ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਜਾਂ ਅੱਗੇ ਹੋਣ ਜਾ ਰਿਹਾ, ਉਹਦੇ ਬਾਰੇ 'ਚ ਇਹਦਾ ਹੱਲ ਕੱਢਣ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ ਟਰੰਪ ਮੇਰਾ ਬਹੁਤ ਦੋਸਤ ਹੈ। ਔਰ ਸਤੰਬਰ 19 ਦੇ ਵਿੱਚ ਜਦੋਂ ਪਿਛਲੀ ਇਲੈਕਸ਼ਨ ਸੀਗੀ, ਉਦੋਂ ਮੋਦੀ ਜੀ ਕੰਪੇਨ ਕਰਨ ਵੀ ਗਏ ਸੀ ਅਮਰੀਕਾ ਉਹਨਾਂ ਦੀ, ਟਰੰਪ ਜੀ ਦੀ। ਤੇ ਉਹਨਾਂ ਨੇ, ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ ਟਰੰਪ ਸਰਕਾਰ। ਤੇ ਮੇਰੀ ਉਹਨਾਂ ਨੂੰ ਵੀ ਬੇਨਤੀ ਆ, ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾ ਤਾਂ ਵੱਸ ਦੀ ਗੱਲ ਆ, ਕਿਉਂਕਿ ਇਹ ਸੈਂਟਰ ਗਵਰਨਮੈਂਟ ਨੇ, ਇਹ ਇੰਟਰਨੈਸ਼ਨਲ ਮੁੱਦੇ ਆ, ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣੇ ਆ, ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਰ, ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਡੈਪੂਟੇਸ਼ਨ ਦੀ ਜਾਂ ਜੇਲ੍ਹਾਂ ਦੀ ਜਿਹੜੀ ਤਲਵਾਰ ਲਟਕਦੀ ਹੈ, ਉਹ ਇਹਦੀ ਢਾਲ ਬਣਨ, ਆਪਣੇ ਭਾਰਤੀਆਂ ਦੀ ਬਾਂਹ ਫੜਨ, ਭਾਰਤੀਆਂ ਦੀ ਬਾਂਹ ਫੜਨ ਅਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੋਲੂਸ਼ਨ ਕਰਨ।
ਇਹਨਾਂ ਦੀ ਕੰਡੀਸ਼ਨ ਜਦੋਂ ਲੈ ਕੇ ਆਏ ਨੇ ਉਹਨਾਂ ਨੂੰ, ਕਿਉਂਕਿ ਇਹ ਵੀ ਚਰਚਾ ਹੈ ਕਿ ਹੱਥਕੜੀਆਂ ਲਾਈਆਂ ਹੋ ਸਕਦੀਆਂ।
ਨਹੀਂ, ਨਹੀਂ, ਵੇਖੋ, ਮੈਂ ਇਸ ਵੇਲੇ ਉਹ ਬਿਲਕੁਲ ਠੀਕ ਹੈ, ਬਿਲਕੁਲ ਸਾਰੇ ਬੰਦਿਆਂ ਨੇ ਰੋਟੀ ਪਾਣੀ ਖਾਧਾ, ਦੋ ਤੋਂ ਤਿੰਨ ਤਿੰਨ ਵਾਰ ਚਾਹ ਪੀਤੀ ਆ, ਸਭ ਕੁਝ ਕੀਤਾ, ਕੋਈ ਇਦਾਂ ਦੀ ਗੱਲ ਨਹੀਂ ਗੀ। ਠੀਕ ਹੈ, ਉਹ ਜਹਾਜ਼ 'ਚ ਆਏ ਆ, ਲੰਬਾ ਸਫ਼ਰ ਹੈ ਵੈਸੇ ਹੀ ਅਮਰੀਕਾ ਦਾ, ਇੱਥੋਂ 18-20 ਘੰਟੇ ਦੀ ਫਲਾਈਟ ਹੈ।
ਘਰਾਂ ਨੂੰ ਭੇਜ ਦਿੱਤਾ ਜਾਵੇਗਾ ਇਹਨਾਂ ਨੂੰ ਜੀ?
ਪਰ ਉਹ ਹੁਣੇ ਹੀ, ਹਾਂਜੀ, ਨਹੀਂ, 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 ਮੈਂ ਉਦੋਂ, ਮੈਂ ਤਾਂ ਬਾਅਦ ਚ ਗਿਆ ਜਦੋਂ ਆ ਗਏ। ਨਹੀਂ, ਨਹੀਂ, ਕੋਈ ਨਹੀਂ ਬੱਝਿਆ ਤਾਂ।
ਧਾਲੀਵਾਲ ਸਾਹਿਬ, ਘਰਾਂ ਨੂੰ ਕਦੋਂ ਭੇਜ ਰਹੇ ਇਹਨਾਂ ਨੂੰ ਜੀ?
ਸਰ, ਮੈਂ ਵੀ ਕਹਿੰਦਾ ਵੇਖਿਆ ਹੱਥ ਬਾਅਦ ਵਿੱਚ।
ਵਿੱਚੋਂ ਆਏ ਨੇ ਲੋਕ, ਪਰ ਚੁਣਿਆ ਗਿਆ, ਇਸ ਨੂੰ ਲੈ ਕੇ ਬੜੇ ਸਵਾਲ ਉੱਠ ਰਹੇ ਆ।
ਹੱਥ ਨਹੀਂ ਵਿਹਲਾ।
ਉਹ ਚਲੋ, ਇਹ ਛੱਡੋ, ਇਹ ਉਹਨਾਂ ਦੀਆਂ ਚਾਲਾਂ ਉਹ ਹੀ ਜਾਣਨ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਚੁਣ ਲੈਣ, ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਤੇ ਜਿਨ੍ਹਾਂ ਨੇ ਪੰਜਾਬ ਨੂੰ ਚੁਣਿਆ।
ਗੈਰ ਕਾਨੂੰਨੀ ਏਜੰਟ ਜਿਹੜੇ ਕੰਮ ਕਰਦੇ, ਉਹਨਾਂ ਦੀ ਕਾਰਵਾਈ ਹੋਏਗੀ?
ਜਿਹੜੀ ਦੇਖੋ, ਮੈਂ ਜਿੰਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ, ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਏਜੰਟਾਂ ਦੇ ਥਰੂ ਗਏ ਹੋ? ਜ਼ਿਆਦਿਆਂ ਨੇ ਇਹ ਕਿਹਾ ਕਿ ਦੁਬਈ ਦੇ ਏਜੰਟ ਹੈ, ਜਿਨ੍ਹਾਂ ਦੇ ਥਰੂ ਉਹਨਾਂ ਦੀ ਟੈਲੀਫੋਨ ਦੇ ਥਰੂ ਗੱਲ ਹੋਈ, ਦੁਬਈ ਦੇ ਥਰੂ। ਇੱਥੋਂ ਸਾਰੇ ਕੋਈ ਦੁਬਈ ਗਿਆ, ਕੋਈ ਕਿਤੇ ਗਿਆ, ਦੁਬਈ ਤੋਂ ਅੱਗੇ ਕੋਈ ਇੰਗਲੈਂਡ, ਕੋਈ ਵਾਇਆ, ਇਦਾਂ ਕਰਦੇ ਕਰਦੇ ਗਏ। ਇਦਾਂ ਨਹੀਂ ਹੈ। ਉਹ ਬੰਦੇ, ਕਈ ਬੰਦੇ ਦਾ ਮੈਨੂੰ ਵਿਚਾਰਿਆਂ ਤੇ ਦੁੱਖ ਆਇਆ, ਕਈਆਂ ਕੋਲ ਕੈਨੇਡਾ ਦਾ ਵੀਜ਼ਾ ਸੀ, ਰੀਜਨਲ ਵੀਜ਼ਾ ਸੀਗਾ, ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ, ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆਂ ਦਾ ਕੰਮ ਖਰਾਬ ਹੋ ਗਿਆ। ਸੋ ਮੈਂ ਦੁਬਾਰਾ ਫਿਰ ਬਸ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ। ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲ੍ਹਾਂ ਦਾ ਡਰ, ਉਹਨਾਂ ਦੀ ਢਾਲ ਬਣਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ।